ਚਾਚਾ ਜੀ ਕੀ ਕਰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਚਾ ਜੀ ਨੂੰ ਪੁੱਛਦੇ ਕੀ ਕਰਦਾ।
ਅੱਜ ਆਪਾਂ ਤੁਹਾਨੂੰ ਇੱਕ ਵਧੀਆ ਤੇ ਆਪਣੇ ਸਰੀਰ ਲਈ ਸਿਹਤਮੰਦ ਖੁਰਾਕ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀ ਆਪਾਂ ਲਗਾਤਾਰ ਸਬਜ਼ੀਆਂ ਸੁਬਜ਼ੀਆਂ ਖਾ ਕੇ ਮਤਲਬ ਆਪਣਾ ਮਨ ਜਿਹਾ ਜਿਹੜਾ ਅੱਕ ਜਾਂਦਾ ਨਾ, ਆਪਾਂ ਉਹ ਤੋਂ ਇੱਕ ਅਲੱਗ ਚੀਜ਼ ਤੁਹਾਨੂੰ ਦਿਖਾਉਣ ਲੱਗੇ ਹਾਂ।
ਚਾਚਾ ਜੀ ਨੂੰ।
ਆਪਣੇ ਚਾਚਾ ਸ਼੍ਰੀ ਉਹ ਚੀਜ਼ ਤਿਆਰ ਕਰ ਰਹੇ ਨੇ ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ ਕੀ ਬਣਾ ਰਹੇ ਨੇ ਤੇ ਕੀ ਕੀ ਸਮਾਨ ਪਾ ਰਹੇ ਨੇ। ਠੀਕ ਹੈ ਜੀ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਭਤੀਜੀ ਜੀ, ਕੀ ਹਾਲ ਏ?
ਠੀਕ ਠਾਕ ਚਾਚਾ ਜੀ, ਕੀ ਬਣਾ ਰਹੇ ਹੋ?
ਇਹ ਅੱਜ ਆਪਾਂ ਦੇਸੀ ਚਟਨੀ ਬਣਾ ਰਹੇ ਹਾਂ, ਜਿਹਨੂੰ ਆਪਾਂ ਚਟਨੀ ਕਹਿ ਦਿੰਦੇ ਆ।
ਅੱਛਾ ਜੀ,
ਇੱਕ ਆਪਾਂ ਪਿਆਜ਼ ਪਾਇਆ, ਫਿਰ ਆਪਾਂ ਨੇ ਆ ਪੁਦੀਨਾ ਪਾਤਾ ਦੇਖੋ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ,
ਫਿਰ ਆਪਾਂ ਅਦਰਕ ਪਾਉਣਾ ਹੈ ਤੇ ਫਿਰ ਆਪਾਂ ਇੱਕ ਲਾਲ ਟਮਾਟਰ ਪਾਉਣਾ ਹੈ।
ਠੀਕ ਹੈ ਜੀ, Very good.
ਇਹ ਚੀਜ਼ਾਂ ਪਾ ਕੇ ਫਿਰ ਆਪਾਂ ਸਵਾਦ ਅਨੁਸਾਰ ਆਪਾਂ ਹਰੀ ਮਿਰਚ ਪਾਵਾਂਗੇ ਤੇ ਸਵਾਦ ਅਨੁਸਾਰ ਹੀ ਆਪਾਂ ਨਮਕ ਪਾਵਾਂਗੇ ਤੇ ਥੋੜਾ ਜਿਹਾ ਵਿੱਚ ਆਪਾਂ ਜੀਰਾ ਵੀ ਪਾਵਾਂਗੇ।
ਅੱਛਾ ਜੀ, ਵੈਰੀ ਗੁੱਡ, Very good.
ਇਹ ਚੀਜ਼ਾਂ ਪਾ,
ਇਹ ਇਹ ਇਹਦਾ ਮਤਲਬ ਫਿਰ ਤੁਸੀਂ ਚਟਨੀ ਬਣਾ ਰਹੇ ਹੋ ਅੱਜ?
ਇਹ ਚਟਨੀ ਹੈ ਜੀ। ਫਿਰ ਆਪਾਂ ਘਿਓ ਲੈ ਕੇ ਆਪਣੀ ਬੇਬੇ ਬੈਠੀ, ਬੇਬੇ ਦੀ ਫੋਟੋ ਵੀ ਦਿਖਾ ਦੇ।
ਠੀਕ ਹੈ ਜੀ। ਹਾਂਜੀ ਹਾਂਜੀ,
ਨਵੀਆਂ ਜਨਾਨੀਆਂ ਨੂੰ ਨਹੀਂ ਪਤਾ ਹੈਗਾ ਚਾਟੀ ਦਾ ਘਿਓ ਕੀ ਹੁੰਦਾ। ਉਹ ਮੇਰੀ ਮਾਤਾ ਬੈਠੀ ਸਾਡੀ। ਇਹ ਬੇਬੇ ਨੇ ਘਿਓ ਅੱਜ ਉੱਥੋਂ ਕਾਹਨੀ ਚੋਂ ਆਪਾਂ ਨੇ ਬਣਾ ਲਿਆ।
ਓਕੇ ਜੀ, ਵੈਰੀ ਗੁੱਡ,
ਘਿਓ ਥਾਲੀ 'ਚ ਗਰਮ ਨਹੀਂ ਕਰਨੀ ਹੈਗੀ, ਗਰਮ ਕਰਕੇ ਫਿਰ ਇਹਦਾ ਜਿਹੜਾ ਟੇਸਟ ਹੁੰਦਾ ਉਹ ਬਦਲ ਜਾਂਦਾ, ਸਵਾਦ ਫਲੇਵਰ ਬਦਲ ਜਾਂਦਾ।
ਵੈ ਓਕੇ ਜੀ।
ਗਰਮ ਨਹੀਂ ਕਰਨੀ, ਮੱਖਣ ਪਾ ਕੇ ਖੱਟੀ ਲੱਸੀ ਨਾਲ ਫਿਰ ਭਤੀਜ ਤੈਨੂੰ ਖਵਾਣੀ, ਫਿਰ ਕਰੇਗਾ ਚਾਚੇ ਨੂੰ ਯਾਦ।
ਆਹ ਕਿਆ ਬਾਤ ਹੈ। ਲੈ ਵੀ ਤੁਸੀਂ ਵੀ ਹੁਣ ਆਪਣੀ ਇਹੋ ਜਿਹੀ ਡਿਸ਼ ਤਿਆਰ ਕਰ ਸਕਦੇ ਹੋ, ਸ਼ੁੱਧ ਤੇ ਹਾਜਮੂਲੇ ਵਾਲੀ, ਹਾਜਮੂਲਾ ਕਹਿ ਗਿਆ ਸੌਰੀ, ਹਾਜਮੇ ਵਾਲੀ, ਹਾਜਮੂਲਾ ਹੀ।
ਉਹ ਹਾਜ਼ਮ ਲਈ ਏ, ਇਹ ਨਹੀਂ ਪੇਟ ਦਰਦ ਕਰਦਾ, ਪੇਟ ਸਾਫ਼ ਰਹੇਗਾ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਇਹ ਆਪਣੇ ਸਰੀਰ ਦੇ ਅੰਦਰ ਜਾ ਕੇ ਹਾਜ਼ਮਾ ਕਰਦਾ ਵਧੀਆ। ਠੀਕ ਹੈ, ਇਹ ਚਟਨੀ ਹੈ, ਜਦੋਂ ਆਪਾਂ ਸਬਜ਼ੀਆਂ ਸੁਬਜ਼ੀਆਂ ਖਾ ਕੇ ਅੱਕ ਜਾਂਦੇ ਹਾਂ ਤਾਂ ਇਹ ਚੀਜ਼ ਘਰੇ ਤਿਆਰ ਕਰ ਲਿਆ ਕਰੋ।
ਇੱਕ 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 ਹੋਰ ਗੱਲ ਕਰਦਾ, ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਆ, ਹਜ਼ਾਰ ਦੀ ਪਲੇਟ ਖਾਂਦੇ ਆ, ਉਹ ਆਪਣੇ ਸਰੀਰ ਲਈ ਬਹੁਤ ਨੁਕਸਾਨਦੇਹ ਹੈ। ਆਹ ਖਾਓ ਫਰੀ ਦੀ ਚੀਜ਼, ਇਹ ਫਰੀ ਦੀ ਹੈ, ਇਹ ਕੁਦਰਤੀ ਹੈ,
ਬਿਲਕੁਲ ਬਿਲਕੁਲ, ਹਾਂ, ਨਾਲੇ ਸਾਰਿਆਂ ਨਾਲੋਂ ਸ਼ੁੱਧ। ਠੀਕ ਹੈ ਜੀ, ਵੀਡੀਓ
ਇਹਦਾ ਨਹੀਂ ਇਹਦਾ ਮੁਕਾਬਲਾ ਨਹੀਂ ਕਰਦੀ ਉਹ ਪੰਜ ਹਜ਼ਾਰ ਵਾਲੀ ਪੰਦਰਾਂ ਹਜ਼ਾਰ ਵਾਲੀ ਚੀਜ਼।
ਬਿਲਕੁਲ ਬਿਲਕੁਲ, ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ।
ਕਰਦਿਆ ਕਰੋ ਇਹ ਚੀਜ਼ਾਂ ਨੂੰ, ਕਰਿਆ ਕਰੋ ਕਮੈਂਟ।
ਹਾਂਜੀ ਹਾਂਜੀ, ਠੀਕ ਹੈ ਜੀ।